Batala ਦੇ ਗਾਂਧੀ ਕੈਂਪ ਦੀ ਸ਼ਿਵ ਮੰਦਿਰ ਗਲੀ ਦੇ ਵਿੱਚ ਦੇਰ ਸ਼ਾਮ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਛੋਟੇ ਸਕੇ ਭਰਾ ਨਾਮ ਹੀਰਾ ਨੇ ਆਪਣੇ ਵੱਡੇ ਭਰਾ ਦਾ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰਦੇ ਹੋਏ ਵੱਡੇ ਭਰਾ ਅਜੇ ਕੁਮਾਰ ਦਾ ਕਤਲ ਕਰ ਦਿੱਤਾ ਤੇ ਮੌਕੇ ਤੇ ਪਹੁੰਚੀ ਪੁਲਿਸ ਟੀਮ ਦੇ ਵੱਲੋਂ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਜਦੋਂ ਨਾ ਇੱਕ ਲੜਕੀ ਆਈ ਹੈ ਜਿਹਦੀ ਇਹਦੇ ਨਾਲ ਰਿਲੇਸ਼ਨ ਰੱਖਦੀ ਸੀ, ਜਿਹਦੇ ਮੁੰਡੇ ਦਾ ਕਤਲ ਹੋਇਆ ਵਾ, ਤੇ ਉਹਨੇ ਆ ਕੇ ਇੱਕ ਦੂਸਰੇ ਉਹਦੀ ਮਤਲਬ ਦੂਸਰੇ ਨਾਲ ਦੀ ਨਾਲ ਬੋਲਣ ਲੱਗ ਪਏ। ਮੈਂ ਮਤਲਬ ਇੱਥੇ ਆਣਾ ਵਾ, ਮੈਂ ਰਹਿਣਾ ਵਾ। ਉਹ ਇੱਕ ਦੂਜੇ ਜਾਨੇ ਜਾਨੇ ਬੋਲ ਪਈਆਂ ਨੇ। ਉਹ ਬਾਅਦ 'ਚ ਉਹ ਫਿਰ ਮੁੰਡਾ ਜਿਹਾ ਨਿੱਕਾ ਸੀ, ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ। ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਕਾ ਕੀਤਾ ਵਾ ਇਹਨਾਂ ਨੇ ਤੇ ਉਹ ਗੱਲ ਨਹੀਂ ਬਣੀ। ਉਹ ਫਿਰ ਚੱਲ ਗਿਆ ਕੋਠੇ ਤੇ। ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ। ਹੁਣ ਫਿਰ ਵੇਖਿਆ ਨਹੀਂ, ਸੁਣਿਆ ਨਹੀਂ, ਮਾਰਨ ਨਹੀਂ ਲੱਗ ਪਿਆ ਦਾਤਰ ਦੇ, ਜਿੰਨ ਤੱਕ ਉਹਦੀ ਜਾਨ ਨਹੀਂ ਚਲੀ ਗਈ। ਪਹਿਲਾਂ ਇੱਥੇ ਦਾਤਰ ਦੋ ਤਿੰਨ ਮਾਰੇ, ਥੱਲੇ ਸੁੱਟਿਆ। ਇੱਕ ਲੜਕਾ ਛੁਡਵਾ ਰਿਹਾ ਸੀ, ਉਹਦੀ ਉਂਗਲ ਤੇ ਮੇਰੇ ਸਾਥ ਲੱਥ ਗਈ ਹੋਣੀ ਵਿਚਾਰੇ ਦੀ। ਉਹ ਛੁਡਵਾਉਂਦਾ, ਉਹਨੇ ਆਪਣੀ ਉਂਗਲ ਫੜੀ, ਉਹ ਨਿਕਲ ਗਿਆ। ਬਾਅਦ 'ਚ ਉਹਨੇ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ, ਫਿਰ ਉਹਦੇ ਗਲੇ 'ਚ ਮਾਰੇ ਇੱਕ ਦੋ ਦਾਤਰ, ਛਾਤੀ 'ਚ ਮਾਰੇ ਨੇ। ਬਾਅਦ 'ਚ ਉੱਥੋਂ ਬਾਂਹ ਫੜੀ ਉਹਦੀ, ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਸੱਟਾਂ ਕਰਾਈਆਂ ਨੇ। ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ, ਉਹਨੇ ਫੜ ਕੇ ਉਹਨੂੰ ਅੰਦਰ ਲੈ ਗਈ ਆ। ਉਹ ਕੋਠੇ ਤੇ ਚੜ੍ਹ ਗਿਆ ਲੈ ਕੇ ਆਪਣੀ ਨਾਲ ਦੀ ਨੂੰ। ਉਸ ਤੋਂ ਬਾਅਦ ਫਿਰ ਲੋਕੀ ਪਬਲਿਕ ਇਕੱਠੀ ਹੋਣ ਲੱਗੀ, ਸਾਰੇ ਲੋਕੀ ਆਵਾਜ਼ਾਂ ਦੇ ਦੇ ਕਿ ਰੁਕ ਜਾ, ਰੁਕ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਹੀਰੇ ਮੁੜ ਜਾ। ਮਤਲਬ ਉਹਦੇ ਖੂਨ ਸਵਾਰ ਸੀ ਉਹਦੇ ਸਿਰ ਤੇ।
ਮਰਨ ਵਾਲੇ ਦਾ ਨਾਂ ਕੀ, ਉਮਰ ਕਿੰਨੀ ਹੈ?
ਉਹਦਾ ਨਾਂ ਅਜਾ ਸੀ, ਉਹਦੇ 35 37 ਸਾਲ ਦੇ ਲਾਗੇ ਉਮਰ ਸੀ ਉਹਦੀ ਸਰ।
ਤੇ ਜਿਹਨੇ
ਇਤਲਾਹ ਆਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ, ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਜੀ ਕੀ।